ਅਸੀਂ ਜਿਹੜੀ ਪੂਜਾ ਆ, ਉਹ ਸਿਰਫ ਤੇ ਸਿਰਫ ਅਕਾਲ ਦੀ ਕਰਨੀ ਆ। ਸਾਡੇ ਲਈ ਕੋਈ ਦੇਸ਼ ਭਗਤੀ ਨਹੀਂ ਹੈ ਤੇ ਸਾਡੇ ਲਈ ਕੋਈ, ਸੁਖਪ੍ਰੀਤ ਸਿੰਘ ਹਰੀਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਗੱਲ ਤੁਸੀਂ ਸੁਣ ਰਹੇ ਹੋ ਕਿ ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਇਸ ਗੱਲ ਨੂੰ ਸਮਝਣ ਦੀ ਲੋੜ ਆ। ਕੁਝ ਭੁੱਲੜ ਸਿੱਖ ਇਹ ਸੋਚ ਰਹੇ ਨੇ ਕਿ ਦੇਸ਼ ਦਾ ਪ੍ਰਾਈਮ ਮਿਨਿਸਟਰ ਇੱਕ ਵੱਡੀ ਗੱਲ ਕਰ ਰਿਹਾ ਹੈ, ਪਰ ਇਹ ਵੱਡੀ ਗੱਲ ਨਹੀਂ ਹੈ। ਇਹਨਾਂ ਨੇ ਇੱਕ ਜਗ੍ਹਾ ਦੇ ਉੱਤੇ ਬਾਲ ਦਿਵਸ ਜਿਹੜਾ ਮਨਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਮਨਾਇਆ ਵੀ ਉੱਥੇ, ਪ੍ਰਧਾਨ ਮੰਤਰੀ ਹੋਰ ਸਾਡੇ ਵਾਲੇ ਵੀ ਜਿਹੜੇ ਪੱਗਾਂ ਬੰਨ੍ਹ ਕੇ ਉੱਥੇ ਪਹੁੰਚੇ ਆ। ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਭਾਈ, ਕੁਝ ਸ਼ਰਮ ਕਰੋ ਮਾੜੀ ਮੋਟੀ। ਇਹ ਜਿਹੜੀਆਂ ਸ਼ਹਾਦਤਾਂ ਹੋਈਆਂ ਨੇ, ਕਿਸੇ ਦੇਸ਼ ਦੇ ਜ਼ਮੀਨ ਦੇ ਟੁਕੜੇ ਜਰ ਜੋਰੂ ਲਈ ਨਹੀਂ ਹੋਈਆਂ। ਇਹ ਇੱਕ ਸਿਧਾਂਤਕ ਫੈਸਲਾ ਸੀਗਾ, ਜ਼ੁਲਮ ਦੇ ਖਿਲਾਫ ਹੋਈਆਂ। ਉਹ ਜ਼ੁਲਮ ਕਿਤੇ ਵੀ ਹੁੰਦਾ। ਖਾਲਸੇ ਨੇ ਇਸ ਧਰਤੀ ਦੇ ਉੱਤੇ ਬਹੁਤ ਥਾਵਾਂ ਦੇ ਉੱਤੇ ਲੜਾਈ ਲੜੀ ਆ, ਚਾਹੇ ਉਹ ਅਫਗਾਨਿਸਤਾਨ ਹੋਏ, ਚਾਹੇ ਉਹ ਬਾਹਰਲੀਆਂ ਕੰਟਰੀਆਂ ਹੋਣ, ਚਾਹੇ ਕਿਸੇ ਫੌਜ ਦੇ ਵਿੱਚ ਜਾ ਕੇ ਲੜੀ ਹੋਏ, ਚਾਹੇ ਉਹ ਸਾਰਾਗੜ੍ਹੀ ਦੀ ਹੋਏ। ਸਾਡੇ ਸਿਧਾਂਤ ਦੇ ਉੱਤੇ ਗੱਲ ਖੜ੍ਹੀ ਆ, ਜਿੱਥੇ ਕਿ ਇਹ ਸਪਸ਼ਟ ਰੂਪ 'ਚ ਪਰਚਾ ਸ਼ਬਦ ਕਾ, ਪੂਜਾ ਅਕਾਲ ਕੀ, ਦੀਦਾਰ ਖਾਲਸੇ ਕਾ, ਇਹ ਗੱਲ ਜਿਹੜੀ ਆ ਇਹਦੇ ਉੱਤੇ ਸਾਰੀ ਨਿਰਭਰ ਹੈ। ਸਾਡੇ ਲਈ ਪਰਚਾ ਗੁਰਬਾਣੀ ਦਾ ਹੈ, ਸਾਡੇ ਲਈ ਪੂਜਾ ਅਕਾਲ ਦੀ ਹੈ ਤੇ ਸਾਡੇ ਲਈ ਦੀਦਾਰ ਪੰਜ ਪਿਆਰੇ ਜਦੋਂ ਸਾਡੇ ਸਾਹਮਣੇ ਹੁੰਦੇ ਆ ਤੇ ਉਹ ਖਾਲਸੇ ਦਾ ਦੀਦਾਰ ਆ, ਜਿਹਦੇ 'ਚ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਅਸੀਂ ਵਿੱਚ ਹਾਜ਼ਰ ਨਾਜ਼ਰ ਹੋਵਾਂਗੇ। ਪਰ ਇਹਨਾਂ ਨੇ ਇਸ ਗੱਲ ਨੂੰ ਇਸ ਤਰੀਕੇ ਨਾਲ ਕਿ ਬਹੁਤ ਲੋਕਾਂ ਨੇ ਵਿਆਖਿਆ ਕੀਤੀ, ਭਾਰਤ ਦੇ ਵਿੱਚ ਸਿੱਖਾਂ ਨੇ ਬੀਜੇਪੀ ਦੇ ਵਿੱਚ ਜਾ ਕੇ ਗੋਲ ਦਮਾਲੇ, ਗੋਲ ਦਸਤਾਰਾਂ, ਦਿੱਲੀ ਵਾਲੇ ਸਿੱਖਾਂ ਨੇ ਤਾਂ ਹੱਦ ਹੀ ਕੀਤੀ ਪਈ ਆ ਕਿ ਤੁਸੀਂ ਜਿਹੜੀ ਮਰਜ਼ੀ ਪਾਰਟੀ 'ਚ ਰਹੋ, ਜਿੱਥੇ ਮਰਜ਼ੀ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਸਾਨੂੰ ਇਤਰਾਜ਼ ਇਸ ਗੱਲ ਦਾ ਹੈ ਕਿ ਤੁਸੀਂ ਉਹਨਾਂ ਦੀਆਂ ਵੱਡੀਆਂ ਸ਼ਹਾਦਤਾਂ ਨੂੰ ਛੁਟਿਆਉਣ ਤੇ ਲੱਗੇ ਹੋਏ ਹੋ, ਉਹਦਾ ਬ੍ਰਾਹਮਣੀਕਰਨ ਕਰ ਰਹੇ ਹੋ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਿੱਖੀ ਕਿਸੇ ਦੇਸ਼ ਦੀ ਭਗਤੀ ਨਹੀਂ ਕਰਦੀ। ਖਾਲਸਾ ਸਿਧਾਂਤ ਤੇ ਖੜ੍ਹਾ ਹੈ, ਸਿਧਾਂਤ ਦੀ ਜੰਗ ਹੈ। ਸਾਡੇ ਸੱਚੇ ਸੁੱਚੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੁੰਦਾ ਤਾਂ ਅਸੀਂ ਸਾਰਿਆਂ ਨੇ ਹਥਿਆਰਬੰਦ ਸੰਘਰਸ਼ ਲੜਿਆ। ਉਹ ਸਾਡੀ ਬਿਲਕੁਲ ਸਿਧਾਂਤ ਤੇ ਉਲਟ, ਮੈਂ ਸਮਝ ਰਿਹਾ ਜੀ, ਪਰ ਮੈਂ ਜਿਹੜੇ ਤੁਹਾਡੇ ਇਹ ਵਿਚਾਰ ਨੇ, ਇਹਨਾਂ ਦੇ ਜਵਾਬ ਵਾਲੇ ਪਾਸੇ ਜੇ ਤੁਰ ਪਿਆ, ਫਿਰ ਆਪਣੀ ਗੱਲ ਜਿਹੜੀ ਆ ਰੁਕ ਜੂਗੀ। ਜਿਹੜੀ ਗੱਲ ਸਿਮਰਨਜੋਤ ਮੱਕੜ ਹੁਣਾਂ ਦੇ ਨਾਲ ਇੱਕ ਟਾਕ ਸ਼ੋਅ ਦੇ ਵਿੱਚ ਹੁੰਦੀ ਆ, ਇੱਕ Interview ਦੇ ਵਿੱਚ ਹੁੰਦੀ ਆ, ਜਿਹੜਾ ਕਿ ਦਲਜੀਤ ਸਿੰਘ ਚੀਮਾ ਦਾੜ੍ਹੀ ਖੋਲ੍ਹੀ ਹੋਈ ਆ। ਚਲੋ ਚੰਗੀ ਗੱਲ ਆ, ਪਹਿਲਾਂ ਉਹ ਬੰਨ੍ਹ ਕੇ ਰੱਖਦੇ ਸੀ, ਬੜੀ ਚੰਗੀ ਗੱਲ ਆ, ਦਾੜ੍ਹਾ ਖੋਲ੍ਹ ਪ੍ਰਕਾਸ਼ ਕਰਕੇ ਰੱਖਣਾ ਚਾਹੀਦਾ। ਪਰ ਉਹਨਾਂ ਨੇ ਜਿਹੜਾ ਬੜੇ ਲੰਮੇ ਸਮੇਂ ਤੋਂ 1999 ਜਾਂ 1996 ਤੋਂ ਲੈ ਕੇ ਜਿਹੜਾ ਛਲ ਕਪਟ ਕੀਤਾ ਪੰਥ ਦੇ ਨਾਲ, ਉਹਦਾ ਉਹਨਾਂ ਨੇ ਸਾਰਾ ਜਿਹੜਾ ਖੁਲਾਸਾ ਉਸ ਦਿਨ ਇੱਕ ਟੀਵੀ ਦੇ ਚੈਨਲ ਦੇ ਉੱਤੇ ਕੀਤਾ ਆ। ਉਹਨਾਂ ਨੇ ਕਿਹਾ ਕਿ ਸਾਡੀ ਪਾਰਟੀ ਜਿਹੜੀ ਆ ਉਹ ਸੈਕੂਲਰ ਆ, ਸਾਡੀ ਪਾਰਟੀ ਧਾਰਮਿਕ ਨਹੀਂ, ਪਰ ਪਿਛਲੇ ਲੰਮੇ ਸਮੇਂ ਤੋਂ ਕਿਸੇ ਵੀ ਇਲੈਕਸ਼ਨਾਂ ਦੇ ਵਿੱਚ ਇਹ ਗੱਲ ਦਾ ਦਾਅਵਾ ਕਰਦੇ ਰਹੇ ਕਿ ਪੰਥ ਦੀ ਸਰਮੌਰ ਜਥੇਬੰਦੀ ਹੈ, ਪੰਥ ਦੀ ਸਰਮੌਰ ਜਥੇਬੰਦੀ ਅਕਾਲੀ ਦਲ ਹੈ। ਪਰ ਅਕਾਲੀ ਦਲ ਜਦੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਹਰਪ੍ਰੀਤ ਸਿੰਘ ਨੇ, ਜਦੋਂ ਉਹਨਾਂ ਨੇ ਇਹ ਗੱਲ ਕਹੀ ਤਾਂ ਇਸ ਗੱਲ ਤੋਂ ਬਾਅਦ ਉਹਨਾਂ ਨੇ ਜਿਹੜਾ 2 ਤਰੀਕ ਵਾਲਾ ਹੁਕਮਨਾਮਾ ਸੀ ਉਹਦੇ ਉੱਤੇ ਇਹਨਾਂ ਨੇ ਨਾ ਪਹਿਰਾ ਦਿੰਦਿਆਂ ਹੋਇਆਂ ਵੱਡੀ ਜਿਹੜੀ ਗੱਲ ਇਹ ਕਬੂਲੀ ਹੈ, ਲੰਮੇ ਸਮੇਂ ਤੋਂ ਪੰਥ ਦੇ ਨਾਲ ਛਲ ਕਪਟ ਕੀਤਾ ਜਾ ਰਿਹਾ। ਤੁਸੀਂ ਉਹਨਾਂ ਪਾਰਟੀਆਂ ਵਰਗੇ ਹੀ ਹੋ ਜਿਹੜੀਆਂ ਬਾਕੀ ਪਾਰਟੀਆਂ ਨੇ। ਮੈਂ ਸਿੱਖ ਕੌਮ ਨੂੰ ਇਹ ਬੇਨਤੀ ਕਰਾਂਗਾ ਕਿ ਜਿਹੜੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਭਾਰਤ ਦੇ ਵਿੱਚ ਸਿੱਖਾਂ ਦੀ ਜਿਹੜੀ ਕੈਦ ਆ ਭਾਰਤ ਦੇ ਪਿੰਜਰੇ ਦੇ ਵਿੱਚ, ਉਹ ਚੋਂ ਆਜ਼ਾਦ ਹੋਣਾ ਤੇ ਤੁਹਾਨੂੰ ਇਹਨਾਂ ਪਾਰਟੀਆਂ ਦਾ ਹਿੱਸਾ।